ਮੈਨੂੰ ਧਮਕੀ ਦਿੰਦਾ ਹੈ ਔਰ ਮੈਨੂੰ ਇੰਨੀ ਗੱਲ ਕਹਿੰਦਾ ਹੈ ਕਿ ਅਸੀਂ ਤੈਨੂੰ ਜਾਨੋਂ ਮਾਰ ਦਿਆਂਗੇ, ਅਸੀਂ ਤੈਨੂੰ ਗੋਲੀਆਂ ਮਾਰ ਦਿਆਂਗੇ, ਅਸੀਂ ਬੜੇ ਬੰਦੇ ਆਹਰੇ ਲਾਏ ਆ, ਅਸੀਂ ਸਿੱਧੂ ਮੂਸੇਵਾਲੇ ਨੂੰ ਵੀ ਆਹਰੇ ਲਾਇਆ। 14 ਤਰੀਕ ਸਵੇਰੇ ਮੈਨੂੰ 7 ਵਜੇ ਤਕਰੀਬਨ ਮੇਰੇ ਬਹਾਦਰ ਦਾ ਫੋਨ ਆਂਦਾ ਕਿ ਇੱਦਾਂ ਦਾ ਕਰਕੇ ਰਾਤ ਇੱਥੇ 3:30 4 ਵਜੇ ਕੋਈ ਪੰਜ ਚਾਰ ਬੰਦੇ ਆਏ ਸੀ, ਗੇਟ ਨੂੰ ਧੱਕਾ ਮਾਰ ਕੇ, ਪੰਜ ਚਾਰ ਬੰਦੇ ਸੀ, ਲੱਤਾਂ ਲੁੱਤਾਂ ਮਾਰ ਕੇ ਜਿਹੜਾ ਗੇਟ ਤੋੜ ਦਿੱਤਾ। ਗੇਟ ਤੋੜ ਦਿੱਤਾ, ਅੰਦਰ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਬਹਾਦਰ ਜਾਗ ਰਿਹਾ ਸੀਗਾ, ਜਾਗ ਗਿਆ ਉਹ। ਇੰਨੀ ਦੇਰ ਨੂੰ ਉਹ ਧਮਕੀਆਂ ਦਿੰਦੇ ਹੋਏ ਇੱਥੋਂ ਦੀ ਫਰਾਰ ਹੋ ਗਏ। ਪੁਲਿਸ ਨੇ ਆਪਣੇ ਹਿਸਾਬ ਨਾਲ ਸਾਰੀ ਵੈਰੀਫਿਕੇਸ਼ਨ ਕੀਤੀ ਹੈ। ਉਹਨਾਂ ਨੇ ਆਂਢ ਗੁਆਂਢ ਚੋਂ ਸਾਰੇ ਕੈਮਰੇ ਕੁਮਰੇ ਚੈੱਕ ਕਰਵਾਏ ਆ। ਉਹਨਾਂ ਨੇ ਆਪਣਾ 7-8 ਦਿਨ ਜਿਹੜਾ ਪ੍ਰੋਸੀਜਰ ਹੁੰਦਾ ਉਹ ਚਲਾਇਆ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ FIR ਜਿਹੜੀ ਹੈਗੀ ਅਨਨੋਨ ਬੰਦੇ ਦੇ ਉੱਤੇ ਜਿਹੜੀ ਹੈ ਆ ਦਰਜ ਕੀਤੀ ਹੈ। ਕਾਲ ਤੇ ਵੀ ਉੱਥੇ ਬਹਿ ਕੇ ਫੋਨ ਕਰਨਾ ਵੀ ਤੈਨੂੰ ਮਾਰ ਦਿਆਂਗੇ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਇਹ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ ਵਾ। ਤੇ ਆ ਜਿਹੜਾ ਮੇਰੇ ਆਫਿਸ ਦੇ ਵਿੱਚ ਆ ਕੇ ਕੰਮ ਕੀਤਾ ਇਹਨਾਂ ਨੇ, ਇਹ ਬੜੇ ਡਰਪੋਕ ਬੁਜ਼ਦਿਲ ਬੰਦਿਆਂ ਦੀ ਹਰਕਤ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਮਹਾਦੇਵ ਸੇਵਾ ਦਲ ਦੇ ਅਧਿਅਕਸ਼ ਚੇਤਨ ਬਵੇਜਾ ਦੇ ਜੋ ਆਫਿਸ ਹੈ ਉਹਦੇ ਵਿੱਚ ਹਮਲਾ ਹੁੰਦਾ 14 ਤਾਰੀਖ ਨੂੰ। 14 ਤਾਰੀਖ ਨੂੰ ਹਮਲਾ ਕੀ ਹੁੰਦਾ ਕਿ ਉਹ ਘਰ ਗਏ ਹੁੰਦੇ ਨੇ, ਸਵੇਰੇ 3 ਤੋਂ 4 ਵਜੇ ਦੇ ਵਿੱਚ ਕੁਝ ਅਨਨੋਨ ਬੰਦੇ ਆਉਂਦੇ ਨੇ, ਤੋੜਭੰਨ ਕਰਦੇ ਨੇ। ਪਹਿਲੇ ਉਹਨਾਂ ਦੇ ਨੇਪਾਲੀ ਨੌਕਰ ਨੂੰ ਪੁੱਛਦੇ ਨੇ ਕਿ ਦਰਵਾਜ਼ਾ ਖੋਲ੍ਹਣਾ ਕਿ ਨਹੀਂ ਖੋਲ੍ਹਣਾ, ਉਸ ਤੋਂ ਬਾਅਦ ਤੋੜਭੰਨ ਕੀਤੀ ਜਾਂਦੀ ਹੈ, ਧਮਕੀਆਂ ਦਿੰਦੇ ਹੋਏ ਫਰਾਰ ਹੋ ਜਾਂਦੇ ਨੇ। ਲੇਕਿਨ ਅੱਜ FIR ਦਰਜ ਹੋ ਜਾਂਦੀ ਹੈ। ਚੇਤਨ ਬਵੇਜਾ ਨਾਲ ਹੈ, ਗੱਲਬਾਤ ਕਰਦੇ ਹਾਂ। ਚੇਤਨ ਜੀ, ਪੂਰਾ ਮਾਮਲਾ ਹੈ ਕੀ ਹੈ? ਤੁਹਾਡੇ ਦਫ਼ਤਰ ਦੇ ਵਿੱਚ ਜੋ ਹਮਲਾ ਹੋਇਆ ਸਵੇਰੇ 3 ਤੋਂ 4 ਵਜੇ ਤਕਰੀਬਨ ਜਿਹੜਾ ਹਮਲਾ ਹੁੰਦਾ, ਕੀ ਲੱਗਦਾ ਹੈ ਕੌਣ ਸ਼ਖਸ ਨੇ ਉਹ?
ਜੈ ਸ਼ੰਕਰ ਜੀ। ਵਿਸ਼ਾਲ ਜੀ, ਦਰਅਸਲ ਸਭ ਤੋਂ ਪਹਿਲਾਂ ਜੋ ਅਸੀਂ ਸ਼ੱਕ ਕਰ ਰਹੇ ਹਾਂ, ਸਭ ਤੋਂ ਪਹਿਲਾਂ ਮੈਨੂੰ 5 ਤਰੀਕ ਨੂੰ ਇੱਕ ਅਮਰੀਕਾ ਤੋਂ ਕਾਲ ਆਉਂਦੀ ਹੈ। ਉਹਦੇ ਵਿੱਚ ਕੋਈ ਵਿਅਕਤੀ ਜਿਹੜਾ ਵਾ ਹੈਗਾ ਵਾ, ਉਹ ਪਹਿਲੇ ਮੈਨੂੰ ਧਮਕੀ ਦਿੰਦਾ, ਮੈਨੂੰ ਧਮਕੀ ਦਿੰਦਾ ਔਰ ਮੈਨੂੰ ਇੰਨੀ ਗੱਲ ਕਹਿੰਦਾ ਹੈ ਕਿ ਅਸੀਂ ਤੈਨੂੰ ਜਾਨੋਂ ਮਾਰ ਦਿਆਂਗੇ, ਅਸੀਂ ਤੈਨੂੰ ਗੋਲੀਆਂ ਮਾਰ ਦਿਆਂਗੇ, ਅਸੀਂ ਬੜੇ ਬੰਦੇ ਆਹਰੇ ਲਾਏ ਆ, ਅਸੀਂ ਸਿੱਧੂ ਮੂਸੇਵਾਲੇ ਨੂੰ ਵੀ ਆਹਰੇ ਲਾਇਆ। ਇਸ ਤਰੀਕੇ ਦੀ ਮੈਨੂੰ ਧਮਕੀਆਂ ਦਿੰਦਾ। ਧਮਕੀਆਂ ਦੇਣ ਤੋਂ ਬਾਅਦ ਫੋਨ ਕੱਟ ਜਾਂਦਾ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ, 7-8 ਦਿਨਾਂ ਬਾਅਦ ਤਕਰੀਬਨ ਲਾ ਲਓ, 5 ਤਰੀਕ ਨੂੰ ਫੋਨ ਆਇਆ ਸੀਗਾ ਤੇ 14 ਤਰੀਕ ਸਵੇਰੇ, 13 ਤਰੀਕ ਨੂੰ ਸਾਡਾ ਰਾਤ ਆਫਿਸ ਬੰਦ ਸੀ ਲੋਹੜੀ ਦਾ ਦਿਨ ਕਰਕੇ, ਅਸੀਂ ਆਫਿਸ ਨਹੀਂ ਆਏ। 14 ਤਰੀਕ ਸਵੇਰੇ ਮੈਨੂੰ 7 ਵਜੇ ਤਕਰੀਬਨ ਮੇਰੇ ਬਹਾਦਰ ਦਾ ਫੋਨ ਆਂਦਾ ਕਿ ਇੱਦਾਂ ਦਾ ਕਰਕੇ ਰਾਤ ਇੱਥੇ 3:30 4 ਵਜੇ ਕੋਈ ਪੰਜ ਚਾਰ ਬੰਦੇ ਆਏ ਸੀ। ਆ ਤੁਸੀਂ ਦਿਖਾ ਸਕਦੇ ਹੋ ਕਿ ਇੱਧਰਲਾ ਮੇਰਾ ਜਿਹੜਾ ਗੇਟ ਹੈ, ਇਹ ਗੇਟ ਦਾ ਲੋਕ ਲੱਗਾ ਹੋਇਆ ਸੀਗਾ। ਇਧਰੋਂ ਗੇਟ ਤੇ ਮੇਰੇ ਲੋਕ ਲੱਗਿਆ ਹੋਇਆ ਸੀਗਾ। ਲੋਕ ਲੱਗੇ ਹੋਣ ਦੇ ਬਾਵਜੂਦ ਆ ਪਾਰਕ ਵਾਲੇ ਪਾਸਿਓਂ ਦੀ ਕੰਧ ਟੱਪ ਕੇ ਕੁਝ ਬੰਦੇ ਅੰਦਰ ਚਲੇ ਗਏ। ਉਹਨਾਂ ਨੇ ਅੰਦਰ ਜਾ ਕੇ ਮੇਰਾ ਐਲੂਮੀਨੀਅਮ ਦਾ ਜਿਹੜਾ ਗੇਟ ਆ ਇਹਨੂੰ ਖੜਕਾਇਆ, ਖੜਕਾਇਆ ਤੇ ਆਵਾਜ਼ਾਂ ਵੂਜਾਂ ਮਾਰੀਆਂ ਤੇ ਬਹਾਦਰ ਥੋੜਾ ਡਰ ਗਿਆ। ਬਹਾਦਰ ਨੇ ਲਾਈਟ ਜਗਾਈ। ਉਹਨਾਂ ਨੇ ਗੇਟ ਨੂੰ ਧੱਕਾ ਮਾਰ ਕੇ, ਪੰਜ ਚਾਰ ਬੰਦੇ ਸੀ, ਲੱਤਾਂ ਲੁੱਤਾਂ ਮਾਰ ਕੇ ਜਿਹੜਾ ਗੇਟ ਤੋੜ ਦਿੱਤਾ। ਗੇਟ ਤੋੜ ਦਿੱਤਾ, ਅੰਦਰ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਬਹਾਦਰ ਜਾਗ ਰਿਹਾ ਸੀਗਾ, ਜਾਗ ਗਿਆ ਉਹ। ਇੰਨੀ ਦੇਰ ਨੂੰ ਉਹ ਧਮਕੀਆਂ ਦਿੰਦੇ ਹੋਏ ਇੱਥੋਂ ਦੀ ਫਰਾਰ ਹੋ ਗਏ।
ਲੇਕਿਨ ਚੇਤਨ ਜੀ, ਤੁਹਾਡੇ ਕੈਮਰੇ ਵੀ ਲੱਗੇ ਹੋਏ ਨੇ, ਕੈਮਰੇ ਦੀ ਗੱਲ ਕੀਤੀ ਜਾਵੇ, ਇਹਦੇ 'ਚ ਰਿਕਾਰਡ ਆਇਆ ਕੁਝ ਵੀ ਕਿ ਉਹ ਬੰਦੇ ਕੌਣ ਸੀਗੇ, ਕਿੱਦਾਂ ਆਏ ਸੀਗੇ, ਕਿੱਥੋਂ ਦੀ?
ਦਰਅਸਲ ਮੇਰੇ ਕੈਮਰੇ ਕੁਝ ਦਿਨਾਂ ਤੋਂ ਬੰਦ ਚੱਲ ਰਹੇ ਸੀਗੇ, ਫਿਰ ਮੈਂ ਉਸ ਤੋਂ ਬਾਅਦ ਠੀਕ ਕਰਵਾਏ ਆ। ਉਹ ਮੇਰੇ ਇੱਥੇ ਪੇਂਟ ਦਾ ਕੰਮ ਚੱਲ ਰਿਹਾ ਸੀਗਾ ਤੇ ਜਿਹਦੇ ਕਰਕੇ ਸਾਰੀ ਥੋੜੀ ਜੀ ਅਪਸੈਟ ਹੋਇਆ ਸੀ ਸਾਰਾ ਸਿਸਟਮ, ਤੇ ਇਸ ਕਰਕੇ ਉਸ ਤੋਂ ਬਾਅਦ ਮੈਂ ਕੈਮਰੇ ਹੁਣ ਚਾਲੂ ਕਰਵਾ ਲਏ ਆ।
ਲੇਕਿਨ FIR ਇੰਨੀ ਦੇਰ ਪੁਲਿਸ ਨੂੰ ਕੀ ਵੈਰੀਫਿਕੇਸ਼ਨ ਕਰਨ ਲੱਗ ਗਿਆ ਕਿ FIR ਕੱਲ ਨੂੰ ਦਰਜ ਹੋਈ ਜਿਹੜੀ?
ਪੁਲਿਸ ਨੇ ਆਪਣੇ ਹਿਸਾਬ ਨਾਲ ਸਾਰੀ ਵੈਰੀਫਿਕੇਸ਼ਨ ਕੀਤੀ ਹੈ। ਉਹਨਾਂ ਨੇ ਆਂਢ ਗੁਆਂਢ ਚੋਂ ਸਾਰੇ ਕੈਮਰੇ ਕੁਮਰੇ ਚੈੱਕ ਕਰਵਾਏ ਆ। ਉਹਨਾਂ ਨੇ ਆਪਣਾ 7-8 ਦਿਨ ਜਿਹੜਾ ਪ੍ਰੋਸੀਜਰ ਹੁੰਦਾ ਉਹ ਚਲਾਇਆ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ FIR ਜਿਹੜੀ ਹੈਗੀ ਅਨਨੋਨ ਬੰਦੇ ਦੇ ਉੱਤੇ ਜਿਹੜੀ ਹੈ ਆ ਦਰਜ ਕੀਤੀ ਹੈ।
ਮਤਲਬ ਸ਼ਹਿਰ 'ਚ ਸੇਫ ਹੋ ਤੁਸੀਂ? ਕਿਉਂਕਿ ਤੁਹਾਨੂੰ ਜਿੱਦਾਂ ਤੁਸੀਂ ਦੱਸਦੇ ਹੋ ਕਿ ਅਮਰੀਕਾ ਤੋਂ ਧਮਕੀ ਆਈ ਹੈ, ਉਸ ਤੋਂ ਬਾਅਦ ਕਿ ਦਫ਼ਤਰ ਆਉਂਦੇ ਹੋਏ ਕਿਤੇ ਨਾ ਕਿਤੇ ਤੁਹਾਨੂੰ ਕੁਝ ਹਮਲਾ ਹੋਣ ਦੀ ਸ਼ੰਕਾ ਹੈਗੀ ਕਿ ਤੁਹਾਡੇ ਉੱਤੇ ਇੱਦਾਂ ਦੇ ਕੁਝ ਹੋ ਸਕਦਾ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੀ ਕਾਲ ਆਈ ਉਹਨਾਂ ਨੇ ਲੱਖੇ ਦਾ, ਸਿੱਧੂ ਮੂਸੇਵਾਲੇ ਦਾ ਕੰਮ ਲਾਇਆ ਵਾ, ਇੱਦਾਂ ਦੀ ਗੱਲਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਲੱਗਦਾ ਤੁਸੀਂ ਸੇਫ ਹੋ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਸੇਫ ਹੈਗੇ ਆ। ਇੱਥੇ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਹੈ, ਬਹੁਤ ਵਧੀਆ ਸਾਡਾ ਸਹਿਯੋਗ ਕਰ ਰਿਹਾ, ਬਹੁਤ ਵਧੀਆ ਸਾਥ ਦੇ ਰਿਹਾ। ਕੋਈ ਐਸੀ ਗੱਲ ਨਹੀਂ ਹੈ। ਜਿਹੜੇ ਧਮਕੀਆਂ ਦੇਣ ਵਾਲੇ ਹੁੰਦੇ ਆ, ਇਹ ਫੋਨਾਂ ਦੇ ਉੱਤੇ ਧਮਕੀਆਂ ਦੇਣ ਵਾਲੇ ਬੰਦੇ ਹੁੰਦੇ ਆ। ਇਹਨਾਂ ਨੇ ਬਸ ਇਹਨਾਂ ਦਾ ਕੰਮ ਮਾਹੌਲ ਖਰਾਬ ਕਰਨਾ ਹੁੰਦਾ। ਕੋਈ ਐਸੀ ਗੱਲ ਨਹੀਂ ਹੈ, ਸੇਫ ਆ ਅਸੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕਿ ਜੋ ਹਮਲਾ ਹੋਇਆ ਵਾ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾਂ ਕਿ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਮੇਰੇ ਆਫਿਸ ਦੇ ਵਿੱਚ ਆ ਕੇ, ਡਰਪੋਕ ਬੰਦੇ ਆ ਕੋਈ, ਉਹ ਬੁਜ਼ਦਿਲ ਬੰਦੇ ਆ, ਜਿਨ੍ਹਾਂ ਨੇ ਰਾਤ ਨੂੰ 3:30 4 ਵਜੇ ਆ ਕੇ ਇਹੋ ਜਿਹਾ ਕੰਮ ਕਰਨਾ ਵੀ ਤੁਸੀਂ ਆਣਾ ਹੈ, ਜੇ ਸਾਡੇ ਤੇ ਤੁਸੀਂ ਸਾਡੇ ਨਾਲ ਹੀ ਗੱਲ ਕਰਨੀ ਹੈ ਤੇ ਦਿਨੇ ਆਓ, ਸਾਰਾ ਦਿਨ ਦਫ਼ਤਰ ਬੈਠੇ ਹੋਈਦਾ। ਜਾਂਦੀ ਵਾਰੀ ਉੱਚੀ ਉੱਚੀ ਬੋਲ ਕੇ ਗਏ ਆ ਬਹਾਦਰ ਨੂੰ, ਬਵੇਜੇ ਨੂੰ ਦੇਖ ਲਿਆਂਗੇ, ਜਾਨੋਂ ਮਾਰ ਦਿਆਂਗੇ, ਐਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਕੁਝ ਬੁਜ਼ਦਿਲ ਲੋਕ ਹੈ, ਡਰਪੋਕ ਹੈ।
ਮਤਲਬ ਕਾਲ ਤੇ ਵੀ ਡਰਪੋਕ ਵਰਗੀ ਹਰਕਤਾਂ ਕਰਨੀਆਂ ਜਾਂ ਮਿਲਣਾ
ਕਾਲ ਤੇ ਵੀ ਉੱਥੇ ਬਹਿ ਕੇ ਫੋਨ ਕਰਨਾ ਵੀ ਤੈਨੂੰ ਮਾਰ ਦਿਆਂਗੇ, ਇਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਇਹ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ ਵਾ। ਤੇ ਆ ਜਿਹੜਾ ਮੇਰੇ ਆਫਿਸ ਦੇ ਵਿੱਚ ਆ ਕੇ ਕੰਮ ਕੀਤਾ ਇਹਨਾਂ ਨੇ, ਇਹ ਬੜੇ ਡਰਪੋਕ ਬੁਜ਼ਦਿਲ ਬੰਦਿਆਂ ਦੀ ਹਰਕਤ ਹੈ। ਅਗਰ ਇਹ ਮਰਦ ਹੁੰਦੇ ਤੇ ਇਹ ਦਿਨੇ ਵੇਲੇ ਆਂਦੇ, ਸਿੱਧੀ ਆ ਕੇ ਮੇਰੇ ਨਾਲ ਗੱਲ ਕਰਦੇ। ਮੈਂ ਸਾਰਾ ਦਿਨ ਦਫ਼ਤਰ 'ਚ ਬਹਿਣਾ ਵਾਂ। ਇਹ ਡਰਪੋਕ ਬੰਦੇ ਆ।
ਬਿਲਕੁਲ, ਸਾਡਾ ਚੇਤਨ ਬਵੇਜਾ ਜੀ ਮਹਾਦੇਵ ਸੇਵਾ ਦਲ ਤੋਂ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਇੱਕ FIR ਦਰਜ ਕਰਾਈ ਗਈ, ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਇੱਕ ਹਮਲਾ ਹੁੰਦਾ। ਹਮਲਾ ਅਨਨੋਨ ਬੰਦਿਆਂ ਵੱਲੋਂ ਜਿਹੜਾ ਦੱਸਿਆ ਜਾਂਦਾ ਕੀਤਾ ਗਿਆ ਤੇ ਅਨਨੋਨ ਬੰਦੇ ਦੇ ਉੱਤੇ FIR ਦਰਜ ਕੀਤੀ ਗਈ ਹੈ। ਲੇਕਿਨ ਇਹਦੇ 'ਚ ਪੁਲਿਸ ਨੇ ਜਿਹੜਾ ਸਮਾਂ 9 ਦਿਨ ਦਾ ਮੰਗਿਆ ਸੀਗਾ, 9 ਦਿਨ ਬਾਅਦ FIR ਹੱਥ 'ਚ ਲੱਗੀ ਹੈ। ਕਾਬਲੇ ਤਾਰੀਫ ਹੈ Ludhiana ਪੁਲਿਸ। Ludhiana ਪੁਲਿਸ ਇਸ ਕਰਕੇ ਕਾਬਲੇ ਤਾਰੀਫ ਹੈ ਕਿ Ludhiana ਪੁਲਿਸ ਹਮੇਸ਼ਾ ਵੈਰੀਫਾਈ ਕਰਨ ਤੋਂ ਬਾਅਦ ਹੀ FIR ਦਰਜ ਕਰਦੀ ਹੈ। ਅਗਰ ਬੰਦਾ ਸੱਚਾ ਹੈ ਤਾਂ ਹੀ FIR ਦਰਜ ਕੀਤੀ ਜਾਊਗੀ। ਪੁਲਿਸ ਵੇਟ ਕਰਦੀ ਹੈ ਕਿ ਇਹਦੇ ਵਿੱਚ ਸਾਨੂੰ ਕੁਝ ਕਲੂ ਲੱਗ ਜਾਣ, ਕਿਉਂਕਿ ਕਈ ਲੋਕ ਜਿਹੜੇ ਹੁੰਦੇ ਨੇ ਉਹ ਇਸ ਚੀਜ਼ ਨੂੰ ਜਿਹੜਾ ਅਣਗਹਿਲੀ ਕਰਦੇ ਨੇ, ਲੇਕਿਨ ਸਾਡੀ Ludhiana ਪੁਲਿਸ ਹਮੇਸ਼ਾ ਜੋ ਅਸੀਂ ਨਾਗਰਿਕ ਹਾਂ ਉਹਨਾਂ ਦੀ ਸੁਰੱਖਿਆ ਲਈ ਹਾਜ਼ਰ ਹੈ।
ਤੇਰੇ ਵਰਗੇ ਬੰਦੇ ਨੂੰ ਆਰੇ ਲਾਈਦਾ ਅਸੀਂ, ਇਹੀ ਕੰਮ ਕਰੀਦਾ।
ਅੱਛਾ।
ਮੁੜ ਕੇ ਘਰੋਂ ਨਿਕਲਣਾ ਬੰਦ ਹੋ ਜਾਊਗਾ।
ਕਿੱਥੇ ਆਰੇ ਲਾਨਾ? ਅੱਛਾ ਜੀ।
ਮੈਂ ਕਿਹਾ ਜਿੱਥੇ ਮੂਸੇਵਾਲੇ ਨੂੰ ਲਾਏ ਸੀ ਅਸੀਂ।
ਅੱਛਾ ਜੀ।
ਦੱਸਾਂ ਕੌਣ ਆ ਹੁਣ?
ਅੱਛਾ ਜੀ।
ਅੱਛਾ ਅੱਛਾ, ਨਾ ਕਰ। ਹਾਂ।
ਹੂੰ।
ਹੂੰ ਕੀ ਹੁੰਦਾ?
ਤੇਰੇ ਵਰਗੇ ਬੱਬਰ ਸ਼ੇਰ ਨਾ ਫੋਨ ਤੇ ਲੱਗੇ ਹੁੰਦੇ ਆ ਬਸ, ਇਸ ਤੋਂ ਵੱਧ ਉਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ।
ਚੱਲ ਠੀਕ ਆ ਪੁੱਤ ਫਿਰ, ਚੱਲ ਠੀਕ ਆ, ਹੁਣ ਮੈਂ ਜ਼ਿਆਦਾ ਨਹੀਂ ਬੋਲਦਾ, ਬਸ ਤੇਰਾ ਨੰਬਰ ਲੱਗਿਆ।
ਠੀਕ ਹੈ ਨਾ? ਹਾਂ, ਤੇਰੇ ਵਰਗੇ ਬੰਦੇ ਫੋਨ ਤੇ ਜਿਹੜੇ ਆ ਬਾਹਰ ਬਹਿ ਕੇ, ਹਨਾ?
ਫੋਨ ਤੇ ਨਹੀਂ ਕਰਦੇ ਅਸੀਂ। ਗੱਲ ਸੁਣ ਲਾ।
ਓਏ ਬਕਵਾਸ ਨਾ ਕਰ ਜ਼ਿਆਦਾ।
ਪਿਚਕਾਰੀਆਂ।
ਅੱਛਾ।
ਤੇਰੀ ਮੈਂ ਇਹੋ ਜਿਹਾ ਤੀਰ ਮਾਰੂਗਾ ਨਾ, ਸੱਤ ਪੁਸ਼ਤਾਂ ਯਾਦ ਰੱਖੂਗੀਆਂ।
ਅੱਛਾ।
ਲੈ ਹੁਣ ਤੇ ਪਿਆ ਹੀ ਲੈ ਫਿਰ।
ਅੱਛਾ।
ਚੱਲਦਾ ਬਣ।
ਡਿਵੀਜ਼ਨ ਨੰਬਰ 7 ਤੋਂ।
ਜੀ ਜੀ।
ਵਿਸ਼ਾਲ ਦਾ Ludhiana Live ਤੋਂ ਪੱਤਰਕਾਰ, ਠੀਕ ਹੋ?
ਜੀ ਜੀ, ਠੀਕ ਹੈ ਜੀ, ਵਧੀਆ।
ਬਾਈ ਜੀ, ਇੱਕ FIR ਦਰਜ ਹੋਈ ਹੈ, ਚੇਤਨ ਬਵੇਜਾ ਵੱਲੋਂ ਕਰਾਈ ਗਈ ਹੈ, ਕੀ ਮਾਮਲਾ ਕੀ ਸੀਗਾ ਦੱਸ ਦੋਗੇ?
ਉਹ ਕੋਈ ਉਹਦੇ ਘਰੇ ਆਏ ਸੀਗੇ, ਉਹ ਜਿੱਥੇ ਦਫ਼ਤਰ ਸੀਗਾ ਉੱਥੇ ਆ ਕੇ ਉਹਨਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ
ਉਹਨਾਂ ਦਾ ਜਿਹੜਾ ਮੇਨ ਦਰਵਾਜ਼ਾ ਸੀ ਉਹ ਤੋੜਤਾ, ਜਿਹੜਾ ਉਹਨਾਂ ਦਾ ਨੌਕਰ ਸੀ ਉਹ ਡਰ ਕੇ ਪਿੱਛੇ ਚਲ ਗਿਆ, ਪਰ ਚੋਰੀ ਹੋਈ ਨਹੀਂ।
ਚੋਰੀ ਹੋਈ ਨਹੀਂ। ਅੱਛਾ,
ਗਾਲੀ ਗਲੋਚ ਕਰਕੇ ਜਾਨ ਧਮਕੀ ਧਮਕੀ ਦੇ ਕੇ ਚਲੇ ਗਏ।
ਕੁਝ ਆਇਡੈਂਟੀਫਾਈ ਹੋ ਪਾਇਆ ਜਾਂ ਸੀਸੀਟੀਵੀ ਫੁਟੇਜ ਹੱਥ ਲੱਗੀ ਸਰ ਕੁਝ?
ਸੀਸੀਟੀਵੀ ਫੁਟੇਜ ਖੰਗਾਲੀ ਜਾਣ ਦੀ ਹੈ, ਕੋਈ ਨਹੀਂ ਲੱਗ ਜੂਗੀ।
ਜੀ, ਤੇ ਅਨਨੋਨ ਪਰਸਨ ਤੇ ਹੋਈ ਹੈ ਕਿ ਕੋਈ ਹੈਗਾ?
ਅਨਨੋਨ।
ਕਿੰਨੇ ਕੁ ਬੰਦੇ ਸੀ ਦੱਸਿਆ ਗਿਆ ਹੋਊਗਾ ਉਹਨਾਂ ਵੱਲੋਂ ਕੁਝ?
ਉਹਦੇ ਨੂੰ ਦੇਖਿਆ 3-4 ਬੰਦੇ ਸੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।